ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਪਿਆਰ ਭਰੀ Sat Sri Akal. ਮੈਂ ਪਸ਼ੂਆਂ ਦੀਆਂ ਤੇ ਦਵਾਈਆਂ ਦੀਆਂ ਜਿਹੜੀਆਂ ਮੈਂ ਵੀਡੀਓ ਬਣਾਉਂਦਾ ਰਹਿੰਦਾ, ਕਈ ਬੰਦਿਆਂ ਦੇ ਸੁਝਾਅ ਆਏ, ਉਹ ਕਹਿੰਦੇ ਵੀ ਤੁਸੀਂ ਆਪਦੀ ਜੀਵਨੀ ਬਾਰੇ, ਆਪਦੇ ਪਿਛੋਕੜ ਬਾਰੇ, ਆਪਦੇ ਤਜਰਬੇ ਬਾਰੇ ਵੀ ਇੱਕ ਸਾਨੂੰ ਵੀਡੀਓ ਜ਼ਰੂਰ ਬਣਾ ਕੇ ਪਾਓ। ਮੇਰਾ ਜਿਹੜਾ ਪਿਛੋਕੜ ਹੈਗਾ, ਜ਼ਿਮੀਂਦਾਰ ਬੰਦਾ ਮੈਂ, ਪਿੰਡ ਮੇਰਾ ਗਿੱਲਪੱਤੀ ਆ। ਮੇਰੇ ਫਾਦਰ ਦਾ ਨਾਮ ਬਹਾਦਰ ਸਿੰਘ ਢਿੱਲੋਂ, ਮਾਤਾ ਦਾ ਨਾਮ ਬਸੰਤ ਕੌਰ, ਜਿਹਨੇ ਮੈਨੂੰ ਜਨਮ ਦਿੱਤਾ। ਉਦੋਂ ਬਾਅਦ ਫਿਰ ਮੈਂ ਪੜ੍ਹਾਈ ਕੀਤੀ ਗਿੱਲਪੱਤੀ ਭੋਖੜੇ। ਪੜ੍ਹਾਈ ਕਰਨ ਤੋਂ ਬਾਅਦ, ਉਦੋਂ ਪਲੱਸ 2 ਹੁੰਦੀ ਨਹੀਂ ਸੀ, ਇਕੱਲੀ ਮੈਟ੍ਰਿਕ ਹੁੰਦੀ ਸੀ। ਮੈਟ੍ਰਿਕ ਕਰਨ ਤੋਂ ਬਾਅਦ ਮੇਰੀ ਜ਼ਮੀਨ ਕੁਛ NFL ਦੇ ਵਿੱਚ ਆਈ ਵੀ ਸੀ ਤੇ 5/10/83 ਨੂੰ ਮੇਰੀ ਜੁਆਇਨਿੰਗ NFL ਦੇ ਵਿੱਚ ਹੋ ਗਈ। ਉੱਥੇ ਮੈਂ ਸਰਵਿਸ ਕੀਤੀ। ਪਹਿਲਾਂ ਮੇਰੀ ਕਲੈਰੀਕਲ ਦੇ ਵਿੱਚ ਪੋਸਟ ਮਿਲੀ ਮੈਨੂੰ। ਮੇਰੇ ਕੋਲੇ ਪੜ੍ਹਾਈ ਥੋੜ੍ਹੀ ਹੋਣ ਕਰਕੇ ਮੈਂ ਮਕੈਨੀਕਲ ਦੇ ਵਿੱਚ ਚੇਂਜ ਹੋ ਗਿਆ ਦੂਸਰੇ ਸ਼ਿਫਟ। ਦੂਸਰੇ ਪਾਸੇ ਮੈਂ ਸ਼ਿਫਟ ਜਿਉਂ ਹੋਇਆ ਮਕੈਨੀਕਲ ਦੇ ਵਿੱਚ, ਵਰਕਸ਼ਾਪ ਦੇ ਵਿੱਚ, ਉੱਥੋਂ ਦਾ ਮੈਨੂੰ ਪਿੰਡ ਦਾ ਤਜਰਬਾ ਹੋਣ ਕਰਕੇ, ਮੇਰੇ ਕੋਲੇ ਮਿਸਤਰੀਆਂ ਦਾ ਘਰ ਹੋਣ ਕਰਕੇ ਮੈਂ ਵੇਖਦਾ ਰਹਿੰਦਾ ਸੀ। ਮੈਂ ਬਹੁਤ ਤਰੱਕੀ ਕਰੀ। ਮੈਂ ਤਰੱਕੀ ਇੰਨੀ ਕੀਤੀ, ਮਤਲਬ ਮੈਨੂੰ ਪੰਜ ਛੇ ਇਨਾਮ ਵੀ ਮਿਲੇ, ਮੈਂ ਵੱਡੇ ਵੱਡੇ ਕੰਮ ਵੀ ਕੀਤੇ ਪੰਜ ਛੇ, ਜਿਹਦੇ ਉੱਤੇ ਜਿੱਦੇ ਮੇਰੀ ਸਰਵਿਸ ਹੋ ਗਈ 40 ਸਾਲ, 130 ਰੁਪਈਆਂ ਤੋਂ ਮੈਂ ਸਟਾਰਟਿੰਗ ਕੀਤੀ ਸੀਗੀ। ਜਦੋਂ ਮੈਂ ਰਿਟਾਇਰ ਹੋਇਆ ਗਾ ਤੇ ਉਦੋਂ ਜਿਸ ਮੇਰੇ ਮੈਨੇਜਰ ਸਾਹਿਬਾਨਾਂ ਨੇ, DGM ਸਾਹਿਬਾਨਾਂ ਨੇ ਮੇਰੇ ਬਾਰੇ ਸ਼ਬਦ ਦੇ ਵਿੱਚ ਬੋਲਿਆ, ਉਹਨਾਂ ਦੀ ਮੈਂ ਸ਼ਲਾਘਾਯੋਗ ਹਾਂ, ਉਹਨਾਂ ਦੀ ਮੈਂ ਨਮਸਕਾਰ ਕਰਦਾ। ਉਹਨਾਂ ਨੂੰ ਬਹੁਤ ਜ਼ਿਆਦਾ ਬੋਲਿਆ ਉਹਨਾਂ ਨੇ, ਮਤਲਬ ਉਹਨਾਂ ਨੇ ਬਹੁਤ ਵੱਡੇ ਕੰਮ ਦੱਸੇ ਮੈਨੂੰ। ਮੈਂ ਬਹੁਤ ਪ੍ਰਭਾਵਿਤ ਹੋਇਆ ਵੀ ਮੈਨੂੰ ਫੇਰ ਪਤਾ ਲੱਗਿਆ ਵੀ ਮੈਂ ਜ਼ਿੰਦਗੀ ਦੇ ਵਿੱਚ ਕੰਮ ਕੀਤੇ ਆ ਔਰ ਮੇਰੇ ਕੋਲੇ ਸਰਟੀਫਿਕੇਟ ਵੀ ਪਏ ਆ। ਮੈਂ 40 ਸਾਲ ਦੀ ਸਰਵਿਸ ਪੂਰੀ ਹੋਣ ਤੋਂ ਬਾਅਦ ਮੈਂ ਘਰ ਆ ਗਿਆ। ਘਰ ਆ ਕੇ ਮੈਂ ਸੈਟਿੰਗ ਕੀਤੀ। ਸੈਟਿੰਗ ਕਰਨ ਤੋਂ ਬਾਅਦ ਜਿਹੜਾ ਮੈਨੂੰ ਪੈਸਾ ਮਿਲਿਆ, ਉਹਦੀ ਮੈਂ ਜ਼ਿਮੀਂਦਾਰ ਖੇਤੀ ਦੇ ਨਾਲ ਜੁੜਿਆ ਵਾ ਸੀ, ਮੈਂ ਜ਼ਮੀਨ ਲੈ ਲਈ। ਬਾਕੀ ਬੱਚਿਆਂ ਨੂੰ ਆਪਦਾ ਕਹਿ ਕੇ ਉਹ ਤੋਂ ਬਾਅਦ ਕਿਹਾ ਵੀ ਬੱਚਿਓ, ਤੁਸੀਂ ਆਪਦਾ ਹੁਣ ਖਾਓ, ਪੀਓ, ਹੰਢਾਓ ਤੇ ਮੈਨੂੰ ਵਿਹਲਾ ਛੱਡ ਦਿਓ। ਮੈਂ ਸ਼ੁਰੂ ਤੋਂ ਹੀ ਪਹਿਲਾਂ ਜਦੋਂ ਪਸ਼ੂਆਂ ਦੇ ਨਾਲ ਮੈਂ ਕਿਵੇਂ ਜੁੜਿਆ, ਪਸ਼ੂਆਂ ਦੇ ਨਾਲ ਮੈਂ ਪਹਿਲਾਂ ਹੀ ਜੁੜਿਆ ਵਾ ਸੀਗਾ। ਮੈਂ ਸਾਰਿਆਂ ਨਾਲੋਂ ਪਹਿਲਾਂ ਜੈਤੋ ਦੀ ਮੰਡੀ ਤੋਂ ਉੱਤੋਂ ਮੈਂਹ ਲਈ। ਮੈਂ ਜੈਤੋ ਦੀ ਮੰਡੀ ਤੇ ਮੈਂਹ ਲਈ, ਉਦੋਂ 9000 ਮੈਂਹ ਦਾ ਰੇਟ ਹੁੰਦਾ ਸੀ, ਉਹ ਮੈਂ 6700 ਰੁਪਈਏ ਦੀ ਮੈਂ ਮੈਂਹ ਲਈ। ਉਸ ਸਮੇਂ ਦੇ ਵਿੱਚ ਪੈਸਾ ਬਹੁਤ ਘੱਟ ਹੁੰਦਾ ਸੀ ਔਰ ਮੇਰੀ ਜੇਬ ਦੇ ਵਿੱਚ 4000 ਰੁਪਈਆ ਮੈਂ ਪਾ ਕੇ ਜੈਤੋ ਦੀ ਮੰਡੀ ਤੇ ਚੱਲ ਗਿਆ ਵੀ ਮੈਨੂੰ ਐਂ ਸੀ ਵੀ 4000, 4500 ਦੀ ਮੈਂਹ ਆ ਜੂਗੀ।
ਤੇ ਮੈਂਹ ਮੈਨੂੰ ਨਾ ਮਿਲੀ। ਜਦੋਂ ਮੈਂ ਮੈਂਹ ਲਈ, 6700 ਦੀ ਮੈਂ ਮੈਂਹ ਲਈ। ਉਹ ਬੰਦਾ ਕਹਿਣ ਲੱਗਿਆ ਵੀ ਵੀਰੇ, ਮੈਂ ਪੈਸੇ ਪੂਰੇ ਲੈਣੇ ਆ। ਮੈਂ ਉਹਨੂੰ ਕਿਹਾ ਵੀ ਆਹ ਲੈ 4000 ਰੁਪਈਆ ਲੈ ਤੂੰ, ਤੇ ਤੂੰ ਆਪਦੇ ਘਰ ਲੈ ਜਾ। ਉਹ ਬੋਲਣ ਲੱਗਿਆ ਵੀ ਜੇ ਮੈਂ ਤੈਨੂੰ ਐਡਰੈਸ ਗਲਤ ਲਿਖਾ ਦਿਆਂ ਤਾਂ ਫਿਰ ਤੇਰਾ 4000 ਵੀ ਜਾਊਗਾ ਬੇਟਾ, ਮੈਨੂੰ ਕਹਿੰਦਾ। ਮੈਂ ਉਦੋਂ ਛੋਟਾ ਸੀ। ਮੈਂ ਆਖਿਆ ਜੀ ਕੋਈ ਗੱਲ ਨਹੀਂ, ਉੱਪਰਲਾ ਵੇਖਦਾ ਹੈਗਾ, ਮੇਰੀ ਸਿੱਧੀ ਨੀਤ ਆ, ਤੁਸੀਂ ਜਿੱਥੇ ਮਰਜ਼ੀ ਲੈ ਜਾਓ। ਉਹ ਬੁਰਜ ਪਿੰਡ ਦਾ ਸੀਗਾ, ਬੁਰਜ ਪਿੰਡ ਉਹ ਮੱਝ ਲੈ ਗਿਆ। ਉੱਥੋਂ ਫਿਰ ਮੈਂ ਵਾਪਸ ਸੁਬਾਹ, ਮੇਰੇ ਕੋਲੇ 2511 ਟਰੈਕਟਰ ਸੀ, ਉਹਦੇ ਤੇ ਮੈਂ ਚੜ੍ਹਾ ਕੇ ਮੈਂ ਮੱਝ ਨੂੰ ਵਾਪਸ ਲਿਆਇਆ ਘਰੇ। ਫਿਰ ਉਦੋਂ ਬਾਅਦ ਮੈਂ ਕੀ ਕੀਤਾ? ਉਦੋਂ ਬਾਅਦ ਮੈਂ 4000 ਦੀ ਇੱਕ ਮੈਂ ਗਊ ਲਈ ਪਿੰਡ ਜੋਗਾਨੰਦ ਤੋਂ। ਫਿਰ ਮੈਂ ਦੁੱਧ ਦਾ ਕੰਮ ਸ਼ੁਰੂ ਕੀਤਾ। ਉਹਦੇ ਨਾਲ ਨਾਲ ਦੁੱਧ ਦੇ ਕੰਮ ਦੇ ਉੱਤੋਂ ਮੈਂ ਕਾਫੀ ਤਰੱਕੀ ਕੀਤੀ, ਭਰਪੂਰ ਤਰੱਕੀ ਕੀਤੀ ਪਸ਼ੂ ਸਾਂਭਣ ਤੇ। ਪਸ਼ੂ ਸਾਂਭਣ ਤੇ, ਦੁੱਧ ਪਾਉਣ ਤੇ। ਉਦੋਂ 6 ਕੁ ਰੁਪਈਏ ਦੁੱਧ ਪੈਂਦਾ ਹੁੰਦਾ ਸੀ। ਮੇਰੇ ਨਾਲ ਕਲੋਨੀ ਹੋਣ ਕਰਕੇ, NFL ਕਰਕੇ ਦੁੱਧ ਦੀ ਮੇਰੀ ਸੇਲ ਬਹੁਤ ਸੀ। ਔਰ ਮਿਹਨਤ ਕਰਨੀ, ਹੱਡ ਤੋੜ ਕੇ ਕਮਾਈ ਕਰਨੀ, ਨਾਲ ਖੇਤੀ ਵੀ ਕਰਨੀ, ਡਿਊਟੀ ਵੀ ਕਰਨੀ, ਪਸ਼ੂ ਵੀ ਸਾਂਭਣੇ। ਔਰ ਉਸ ਸਮੇਂ ਦੇ ਵਿੱਚ ਇੰਨੇ ਵਹੀਕਲ ਵੀ ਨਹੀਂ ਸੀ। ਮੈਂ ਕਮ ਸੇ ਕਮ ਵੀ 30 ਸਾਲ ਸਾਈਕਲ ਵੀ ਚਲਵਾਇਆ ਨਾਲ। ਸਾਈਕਲ ਤੇ ਡਿਊਟੀ ਜਾਣਾ ਕਰਨਾ, ਮਿਹਨਤ ਕੀਤੀ, ਬਹੁਤ ਬਹੁਤ ਸਟਰਗਲ ਕੀਤਾ। ਮਤਲਬ ਇਸੇ ਕਰਕੇ ਹੁਣ ਮੇਰਾ ਸਰੀਰ ਫਿੱਟ ਆਗਾ ਇਸ ਟਾਈਮ। ਜੇ ਮੈਂ ਮਿਹਨਤ ਕੀਤੀ ਆ ਔਰ ਸੱਚੀ ਤੇ ਨੇਕ ਕਮਾਈ ਕੀਤੀ ਆ, ਮੈਂ ਬਿਲਕੁਲ ਇਸੇ ਕਰਕੇ ਆ। ਫਿਰ ਮੈਂ ਨਾਲ ਵੇਚ ਲਏ ਦਾ ਮੈਨੂੰ ਸ਼ੌਂਕ ਕਿੱਥੋਂ ਪਿਆ? ਵੇਚ ਲਏ ਦਾ ਮੈਨੂੰ ਸ਼ੌਂਕ ਪਿਆ, ਹਨੂਮਾਨ ਚੌਂਕ ਦੇ ਵਿੱਚ ਸੇਲ ਲੱਗਦੀ ਹੁੰਦੀ ਸੀਗੀ। ਬਲਵੀਰ ਸਿੰਘ ਆ, ਹਜੇ ਵੀ ਉਹ ਮੇਰਾ ਉਸਤਾਦ ਹੈਗਾ। ਉਹਨੇ ਕੀ ਕਰਨਾ, ਸੇਲ ਪਰਚੇਜ, ਪੰਜ ਜਾਂ ਚਾਰ ਮੋਟਰਸਾਈਕਲ ਹੁੰਦੇ ਸੀ, ਅਸੀਂ ਫਤਿਹਾਬਾਦ, ਸਰਸਿਓਂ ਮੋਟਰਸਾਈਕਲ ਵੀ ਲਿਆਉਣੇ, ਮੈਂ ਸੇਲ ਵੀ ਕੀਤੇ। ਉੱਥੋਂ ਮੈਨੂੰ ਇਹ, ਮੈਂ ਉਹ ਤੋਂ ਗੁਰ ਸਿੱਖ ਲਿਆ ਸੌਦੇ ਕਰਾਉਣ ਦਾ। ਉਹ ਸੌਦੇ ਕਰਾਉਣ ਦੇ ਫਿਰ ਮੈਂ ਮੋਟਰਸਾਈਕਲਾਂ ਤੋਂ ਹਟ ਕੇ ਫਿਰ ਮੈਂ ਮਹੀਆਂ ਦੇ ਕੰਮਾਂ ਦੇ ਵਿੱਚ ਪੈ ਗਿਆ। ਮਹੀਆਂ ਦੇ ਕੰਮ ਦੇ ਵਿੱਚ ਪੈਣ ਕਰਕੇ ਨਾਲ ਨਾਲ ਮੈਂ ਪਸ਼ੂਆਂ ਦੀ ਵੇਚ ਲੈ ਦੇ ਵਿੱਚ ਵੀ ਪਿਆ। ਮੇਰਾ ਪੁਰਾਣਾ ਤਜਰਬਾ ਪਸ਼ੂਆਂ ਬਾਰੇ। ਔਰ ਫਿਰ ਮੈਂ ਇੱਕ ਮਿੱਠੂ ਬਾਜੀਗਰ ਭੋਖੜੇ ਦਾ, ਹਜੇ ਵੀ ਇਸ ਟਾਈਮ ਮੌਜੂਦਾ ਹੈਗਾ, 90 ਸਾਲ ਦੀ ਉਮਰ ਆ, ਉਹਦੇ ਨਾਲ ਮੇਰਾ ਵਾਸਤਾ ਰਿਹਾ। ਉਦੋਂ ਸਾਰੀ 15,000, 10,000 ਦੀ ਮੈਂਹ ਹੁੰਦੀ ਸੀ। ਉਹ ਆਪਣਾ ਸਤਿਕਾਰ ਕਰਦਾ, ਆਪਾਂ ਉਹਦਾ ਸਤਿਕਾਰ ਕਰਦੇ। ਉਹ ਤੋਂ ਆਪਾਂ ਜੜੀਆਂ ਬੂਟੀਆਂ ਦੀਆਂ ਦਵਾਈਆਂ ਸਿੱਖੀਆਂ। ਦਵਾਈਆਂ ਸਿੱਖਣ ਨਾਲ ਇਹਦਾ ਵੀ ਮੈਂ ਸ਼ੌਂਕ ਰੱਖਿਆ। ਸ਼ੌਂਕ ਰੱਖਣ ਦੇ ਨਾਲ ਨਾਲ ਹੁਣ ਮੈਂ ਕੀ ਕੀਤਾ, ਰਿਟਾਇਰਮੈਂਟ ਤੋਂ ਬਾਅਦ ਪਸ਼ੂਆਂ ਦਾ ਕੰਮ, ਇਹ ਚੈਨਲ ਬਣਾ ਲਿਆ Gurlabh Singh Dhillon। ਔਰ ਨਾਲ ਮੇਰੇ ਕੋਲੇ ਗੁਰਦੁਆਰਾ ਸਾਹਿਬ ਦਾ ਕੋਈ ਵੀ ਸੇਵਾ ਆ ਜੇ, ਲੰਗਰ ਦੀ ਸੇਵਾ ਆ ਜੇ, ਉਹ ਮੇਰੀ ਸ਼ੁਰੂ ਤੋਂ ਚੱਲਦੀ ਆ। ਔਰ ਪਸ਼ੂਆਂ ਦੀ, ਹੁਣ ਮੈਂ ਪਸ਼ੂਆਂ ਵਾਲੇ ਪਾਸੇ ਗਿਆ ਹੈਗਾ, ਇੱਧਰੋਂ ਕੋਈ ਸੇਵਾ ਆ ਜਾਂਦੀ ਆ, ਕਿਸੇ ਦਾ ਪਸ਼ੂ ਸੂੰਦਾ ਨਹੀਂ ਗਾ, ਕਿਸੇ ਨੂੰ ਕੋਈ ਦਵਾਈ ਦੇਣੀ ਆ, ਇਹ ਮੇਰੀ ਫ੍ਰੀ ਸੇਵਾ ਹੈ।
ਜਿੱਥੋਂ ਤੱਕ ਮੈਂ ਜਾਣਾ ਹੁੰਦਾ, ਮੈਂ ਮੋਟਰਸਾਈਕਲ ਲੈ ਕੇ ਜਾਂਦਾ। ਅਗਲੇ ਦਾ ਪਸ਼ੂ ਦਾ ਕੋਈ ਔਲਾ ਪੈ ਜਾਂਦਾ, ਕੋਈ ਭਾਰ ਪੈ ਜਾਂਦਾ, ਉਹ ਮੈਂ ਸਾਰਾ ਸਹੀ ਕਰਕੇ ਆਉਣਾ। ਜਿਹੜੀ ਮੈਨੂੰ ਜਾਣਕਾਰੀ ਆ, ਮੈਂ ਉਹ ਜਾਣਕਾਰੀ ਦਿੰਦਾ, ਦੂਜੀ ਜਾਣਕਾਰੀ ਨਹੀਂ ਮੈਂ ਦਿੰਦਾ। ਅਗਲੇ ਨੂੰ ਕਹਿਣਾ ਵੀ ਡਾਕਟਰ ਸਾਹਿਬ ਨੂੰ ਸੱਦੋ ਤੇ ਡਾਕਟਰ ਸਾਹਿਬ ਦਾ ਕੰਮ ਆ। ਲੋਕ ਹਜ਼ਾਰ ਹਜ਼ਾਰ ਰੁਪਈਆ ਲੈ ਕੇ ਮੇਰੇ ਮੋਟਰਸਾਈਕਲ ਦੇ ਮੂਹਰੇ ਖੜ੍ਹ ਜਾਂਦੇ ਆ, ਲਓ ਜੀ ਡਾਕਟਰ ਸਾਹਿਬ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਮੈਂ ਕੋਈ ਪੈਸਾ ਨਹੀਂ ਲੈਂਦਾ ਕਿਸੇ ਤੋਂ, ਪਸ਼ੂ ਪ੍ਰਤੀ 1 ਰੁਪਈਆ ਵੀ ਨਹੀਂ ਲੈਂਦਾ ਮੈਂ, ਮੇਰੀ ਫ੍ਰੀ ਸੇਵਾ ਹੈਗੀ। ਕੋਈ ਵੀਰ ਭਾਈ ਨੇ ਇਸ ਨੰਬਰ ਤੇ ਕਾਲ ਕਰਕੇ ਮੇਰਾ ਕੋਈ ਵੀ ਕਰਨਾ ਹੋਵੇ, ਪੁੱਛਣਾ ਹੋਵੇ, ਕਰਨਾ ਹੋਵੇ, ਮੈਥੋਂ ਪੁੱਛ ਸਕਦਾ ਹੈਗਾ। ਇਹ ਅੱਜ ਫਿਰ ਮੈਨੂੰ ਕਹਿਣ ਲੱਗੇ ਵੀ ਤੂੰ ਆਪਦੀ ਜੀਵਨੀ ਬਾਰੇ ਮੈਨੂੰ ਦੱਸ। 61 ਸਾਲ ਦੀ ਮੇਰੀ ਉਮਰ ਜਾ ਰਹੀ ਆ। ਜੇ ਸਿਹਤ ਦਾ ਰਾਜ ਪੁੱਛਣਾ ਤਾਂ ਸਿਹਤ ਦਾ ਰਾਜ ਮੇਰੇ ਕੋਲ ਇੱਕੋ ਹੀ ਰਾਜ ਹੈਗਾ, ਮੇਰੀ ਰਸੋਈ। ਜਿਹੜੀ ਮੇਰੀ ਰਸੋਈ ਆ, ਉਹਦੇ ਵਿੱਚ ਮੈਂ 1 ਕਿਲੋ ਹਰ ਟਾਈਮ ਜਮੈਣ ਰੱਖਦਾ, ਤੁਸੀਂ ਹੁਣ ਵੀ ਵੇਖ ਸਕਦੇ ਹੋ। 1 ਕਿਲੋ ਮੈਂ ਸੌਂਫ ਰੱਖਦਾ। ਜਿਹੜੀ ਮੈਂ ਸੁਬਾਹ ਦੀ ਚਾਹ ਪੀਂਦਾ ਹੈਗਾ, ਉਹਦੇ ਜਮੈਣ ਤੇ ਸੌਂਫ ਵਾਲੀ ਮੈਂ ਆਪਦੇ ਹੱਥੀਂ ਬਣਾ ਕੇ ਪੀਣੀ ਹੈਗੀ। ਉਦੋਂ ਬਾਅਦ ਜੋ ਬੱਚੇ ਮੈਨੂੰ ਦੇਈ ਜਾਂਦੇ ਆ, ਮੈਂ ਪੀ ਲੈਂਦਾ। ਇਹ ਸਾਰਿਆਂ ਨਾਲੋਂ ਵੱਡਾ ਮੇਰਾ ਸਿਹਤ ਦਾ ਰਾਜ ਸੌਂਫ ਤੇ ਜਮੈਣ ਆ ਗਈ ਮੇਰੀ। ਇਹਦੇ ਨਾਲ ਤੰਦਰੁਸਤੀ। ਮੈਂ ਜੜੀਆਂ ਬੂਟੀਆਂ ਨਾਲ ਜੁੜਨ ਕਰਕੇ ਖਾਸ ਕਰਕੇ ਆਪਦੇ ਸਿਹਤ ਦਾ ਵੀ ਖਿਆਲ ਰੱਖਦਾ ਹੈਗਾ, ਪਰਮਾਤਮਾ ਦਾ ਸ਼ੁਕਰਾਨਾ ਵੀ ਕਰਦਾ ਹੈਗਾ, ਆਪਦੀ ਪਾਠ ਪੂਜਾ ਵੀ ਕਰਦਾ ਹੈਗਾ। ਜੇ ਕਿਸੇ ਦਾ ਪਸ਼ੂ ਬਿਮਾਰ ਆ, ਉਹਦੀ ਅਰਦਾਸ ਬੇਨਤੀ ਵੀ ਕਰਦਾ ਵੀ ਸੱਚੇ ਪਾਤਸ਼ਾਹ, ਜੇ ਮੈਂ ਦਵਾਈ ਦਿੱਤੀ ਆ, ਇਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ। ਇਸ ਤਰ੍ਹਾਂ ਦੀ ਮੈਂ ਜੀਵਨੀ ਅੱਜ ਗੁਜ਼ਰ ਰਿਹਾ ਹੈਗਾ। ਬੱਚਾ ਮੇਰਾ ਸੈਟਲ ਆ, ਬੱਚੀ ਮੇਰੀ ਵਿਆਹੀ ਵੀ ਆ, ਪੋਤੀ ਆ ਮੇਰੇ ਛੋਟੀ ਜਿਹੀ, ਔਰ ਪਰਿਵਾਰ ਦੇ ਵਿੱਚ ਬਹੁਤ ਖੁਸ਼ ਆ, ਬਹੁਤ ਆਨੰਦ ਮੰਗਲ ਆ। ਅੱਜ ਦੀ ਦਿਹਾੜੀ ਬਹੁਤ ਵਧੀਆ ਬਤੀਤ ਕਰ ਰਹੇ ਆਂਗੇ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਵੀਡੀਓ ਬਣਾਉਣ ਦੀ, ਪਸ਼ੂਆਂ ਦੀ ਸੇਵਾ ਕਰਨ ਦੀ, ਤੁਰਨ ਫਿਰਨ ਦੀ ਆਗਿਆ ਦੇਵੇ ਸੱਚੇ ਪਾਤਸ਼ਾਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਮੈਂ ਕੁਛ ਆਪਦੀ ਇਹ ਜੀਵਨੀ ਬਾਰੇ, ਮੇਰੇ ਕੋਲੇ ਭਾਈ ਟੁੱਟੇ ਫੁੱਟੇ ਲਫ਼ਜ਼ ਸੀਗੇ, ਉਹੇ ਜਿਹੀ ਮੈਂ ਆਪਦੀ ਜੀਵਨੀ ਦੱਸਤੀ। ਜੋ ਮੇਰੀ ਜੀਵਨੀ ਸੀਗੀ, ਇਹ ਮੈਂ ਦੱਸਤੀ। ਬਾਹਲਾ ਮੈਨੂੰ ਤਾਂ ਗਿਆਨ ਆਉਂਦਾ ਨਹੀਂਗਾ, ਜਿੰਨਾ ਕੁ ਮੈਨੂੰ ਗਿਆਨ ਸੀਗਾ, ਓਨਾ ਕੁ ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਤਾ। ਕਿਸੇ ਨੇ ਵੀਡੀਓ ਬਣਵਾਉਣੀ ਹੋਵੇ, ਕੋਈ ਸੇਲ ਪਰਚੇਜ ਕਰਵਾਉਣੀ ਹੋਵੇ, ਕਿਸੇ ਨੇ ਕੋਈ ਦਵਾਈ ਲੈਣੀ ਹੋਵੇ, ਮੇਰਾ ਨਾਮ Gurlabh Singh, ਆਦਰਸ਼ ਨਗਰ ਬਠਿੰਡਾ ਹੈ। ਇਸ ਤੋਂ ਮੇਰੇ ਨੰਬਰ ਤੋਂ ਕਾਲ ਕਰਕੇ, ਮੈਨੂੰ ਬਹੁਤ ਦੂਰ ਦੂਰ ਤੱਕ ਹੁਣ ਕਾਲ ਆਉਂਦੇ ਨੇ। ਇਹ ਸਮਝ ਲਓ ਵੀ ਉੜੀਸਾ ਤੋਂ ਵੀ ਫੋਨ ਆਇਆ, ਅੰਮ੍ਰਿਤਸਰ ਤੋਂ ਫੋਨ ਆਉਂਦੇ ਨੇ, ਇੱਧਰਲੀ ਮੇਰੀ ਵੀਡੀਓ ਵੱਧ ਵੇਖਦੇ ਨੇ, ਗੁਰਦਾਸਪੁਰ ਤੋਂ ਫੋਨ ਆਇਆ, ਕੀਰਤਪੁਰ ਤੋਂ ਫੋਨ ਆਇਆ, ਅੱਡ ਅੱਡ ਫਿਰਦੇ, ਰਾਜਸਥਾਨ ਤੋਂ ਆਇਆ। ਲੋਕ ਜਿਹੜੇ ਵੀ ਦਵਾਈ ਪੁੱਛਦੇ ਆ, ਮੈਂ ਉਹਨਾਂ ਦਾ ਬੈਕ ਕਾਲ ਕਰਕੇ, ਜੇ ਮੈਂ ਫੋਨ ਨਾ ਅਟੈਂਡ ਕਰਾਂ, ਮੈਂ ਬੈਕ ਕਾਲ ਕਰਕੇ ਅਗਲੇ ਨੂੰ ਫੋਨ ਕਰਦਾ, ਫੋਨ ਸਭ ਦੇ ਮੈਂ ਅਟੈਂਡ ਕਰਦਾ ਹੈਗਾ। ਜਿੰਨੀ ਮੈਨੂੰ ਜਾਣਕਾਰੀ ਹੈ, ਮੈਂ ਜਾਣਕਾਰੀ ਉਹਨੂੰ ਹੀ ਦਿੰਦਾ, ਮੈਂ ਫਾਲਤੂ ਨਹੀਂ ਦਿੰਦਾ। ਜਿਹੜਾ ਮੇਰੇ ਕੰਮ ਦਾ ਤਜਰਬਾ ਕੀਤਾ ਵਾ, ਮੈਂ ਉਹੀ ਚੀਜ਼ ਦੱਸਦਾ, ਦੂਜੀ ਚੀਜ਼ ਨਹੀਂ ਮੈਂ ਦੱਸਦਾ। ਉਹਨੂੰ ਕਹਿ ਦਿਆ, ਭਾਈ ਇਹ ਡਾਕਟਰ ਸਾਹਿਬ ਦਾ ਕੰਮ ਆ, ਡਾਕਟਰ ਸਾਹਿਬ ਨੂੰ ਸੱਦੋ ਤੇ ਉਹ ਡਾਕਟਰ ਸਾਹਿਬ ਹੀ ਤੁਹਾਡਾ ਇਹ ਕੰਮ ਕਰੂਗਾ। ਮੇਰਾ ਜਿੰਨਾ ਕੰਮ ਆ, ਮੈਂ ਓਨਾ ਭਾਈ ਕਰਤਾ। ਅੱਜ ਦਾ ਇਸ ਵੀਡੀਓ ਬਣਾਉਣ ਤੇ ਵੀਰਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਕਿਹਾ ਸੀ, ਮੈਂ ਉਹਨਾਂ ਦੇ ਕਹੇ ਆਪਦੀ ਜੀਵਨੀ ਬਾਰੇ ਦੱਸਤਾ। ਬਹੁਤ ਬਹੁਤ ਧੰਨਵਾਦ।